ਦਸਵੰਧ ਦਾ ਅਨਮੋਲ ਫਲ। ਪੁਰਾਣੇ ਸਮੇਂ ਦੀ ਗੱਲ ਹੈ, ਪਿੰਡ ਪੈਰੋਕੇ ਵਿੱਚ ਇੱਕ ਗਰੀਬ ਕਿਸਾਨ ਰਹਿੰਦਾ ਸੀ। ਉਸ ਦਾ ਨਾਮ ਗੁਰਮੁਖ ਸੀ। ਉਹ ਛੋਟਾ ਜਿਹਾ ਖੇਤ ਜੋਤਦਾ, ਮੁਸ਼ਕਲ ਨਾਲ ਆਪਣੇ ਪਰਿਵਾਰ ਦਾ ਗੁਜ਼ਾਰਾ ਕਰਦਾ ਸੀ। ਗੁਰਮੁਖ ਦਾ ਦਿਲ ਬਹੁਤ ਭੋਲਾ ਸੀ। ਉਹ ਹਰ ਰੋਜ਼ ਗੁਰਦੁਆਰੇ ਜਾਂਦਾ ਅਤੇ ਬਾਣੀ ਸੁਣਦਾ ਸੀ। ਇੱਕ ਦਿਨ ਗੁਰਦੁਆਰੇ ਵਿੱਚ ਗਿਆਨੀ ਜੀ ਨੇ ਕਿਹਾ, "ਪਿਆਰਿਓ, ਗੁਰੂ ਦੀ ਰਜ਼ਾ ਵਿੱਚੋਂ ਦਸਵੰਧ ਕੱਢੋ। ਆਪਣੀ ਕਮਾਈ ਦਾ ਦਸਵਾਂ ਹਿੱਸਾ ਗੁਰੂ ਘਰ ਅਰਪਣ ਕਰੋ। ਇਸ ਨਾਲ ਕਦੇ ਕਮੀ ਨਹੀਂ ਰਹਿੰਦੀ।" ਗੁਰਮੁਖ ਸੋਚਣ ਲੱਗਾ, ਮੇਰੇ ਕੋਲ ਤਾਂ ਪਹਿਲਾਂ ਹੀ ਬਹੁਤ ਘੱਟ ਹੈ। ਜੇ ਮੈਂ ਦਸਵੰਧ ਕੱਢ ਦਿੱਤਾ ਤਾਂ ਮੇਰੇ ਪਰਿਵਾਰ ਦਾ ਕੀ ਹੋਵੇਗਾ? ਪਰ ਉਸ ਦੇ ਮਨ ਵਿੱਚ ਦੂਜੀ ਆਵਾਜ਼ ਆਈ, ਗੁਰੂ ਸਾਹਿਬ ਦੀ ਸਿੱਖਿਆ 'ਤੇ ਭਰੋਸਾ ਕਰ, ਵਾਹਿਗੁਰੂ ਆਪ ਰਾਖਾ ਹੈ। ਆਖਰ ਉਸ ਨੇ ਹਿੰਮਤ ਕਰਕੇ ਫੈਸਲਾ ਕੀਤਾ ਕਿ ਹੁਣ ਤੋਂ ਉਹ ਹਰ ਫਸਲ ਵਿੱਚੋਂ ਦਸਵੰਧ ਕੱਢੇਗਾ। ਪਹਿਲੀ ਵਾਰ ਉਸ ਨੇ ਜਦੋਂ ਆਪਣੀ ਕਮਾਈ ਦਾ ਦਸਵਾਂ ਹਿੱਸਾ ਗੁਰਦੁਆਰੇ ਚੜ੍ਹਾਇਆ ਤਾਂ ਉਸਦਾ ਮਨ ਬਹੁਤ ਹਲਕਾ ਹੋ ਗਿਆ ਤੇ ਉਸਦੀ ਘਰਵਾਲੀ ਨੇ ਕਿਹਾ, "ਸਾਡੀ ਗੁਜ਼ਾਰਾ ਪਹਿਲਾਂ ਹੀ ਔਖੀ ਹੈ, ਪਰ ਜਦੋਂ ਤੋਂ ਗੁਰੂ ਘਰ ਚੜ੍ਹਾਇਆ ਹੈ, ਮੇਰੇ ਦਿਲ ਨੂੰ ਸ਼ਾਂਤੀ ਮਿਲੀ ਹੈ।" ਅਗਲੇ ਸਾਲ ਪਿੰਡ ਵਿੱਚ ਸੋਕਾ ਪੈ ਗਿਆ। ਕਈ ਕਿਸਾਨਾਂ ਦੀਆਂ ਫਸਲਾਂ ਖਤਮ ਹੋ ਗਈਆਂ, ਪਰ ਗੁਰਮੁਖ ਦੇ ਖੇਤ ਵਿੱਚ ਹੈਰਾਨੀ ਨਾਲ ਕਾਫ਼ੀ ਫਸਲ ਤਿਆਰ ਹੋਈ। ਲੋਕ ਕਹਿਣ ਲੱਗੇ, "ਇਹ ਚਮਤਕਾਰ ਕਿਵੇਂ ਹੋਇਆ?" ਗੁਰਮੁਖ ਨੇ ਹੱਸ ਕੇ ਕਿਹਾ, "ਇਹ ਮੇਰਾ ਨਹੀਂ, ਗੁਰੂ ਸਾਹਿਬ ਦਾ ਕਰਮ ਹੈ, ਦਸਵੰਧ ਦੀ ਬਰਕਤ ਹੈ।" ਉਹ ਦਸਵੰਧ ਨਾਲ ਗੁਰਦੁਆਰੇ ਦੇ ਲੰਗਰ ਵਿੱਚ ਅਨਾਜ ਦੇਣ ਲੱਗਾ। ਗਰੀਬਾਂ ਦੇ ਘਰ ਰੋਟੀ ਪਹੁੰਚਣ ਲੱਗੀ। ਜਿੱਥੇ ਲੋਕ ਭੁੱਖੇ ਰਹਿੰਦੇ, ਉੱਥੇ ਲੰਗਰ ਦੀਆਂ ਟੋਕਰੀਆਂ ਕਦੇ ਖਾਲੀ ਨਹੀਂ ਰਹਿੰਦੀਆਂ। ਸੰਗਤ ਉਸਦੀ ਮਿਸਾਲ ਦੇਣ ਲੱਗੀ। ਗੁਰਮੁਖ ਦੇ ਦਿਲ ਵਿੱਚ ਵਾਹਿਗੁਰੂ ਲਈ ਹੋਰ ਵੀ ਸ਼ੁਕਰਾਨਾ ਵਧਣ ਲੱਗਾ। ਸਾਲ ਬੀਤਦੇ ਗਏ। ਗੁਰਮੁਖ ਦਾ ਘਰ ਹੌਲੀ-ਹੌਲੀ ਸੁੱਖ-ਸ਼ਾਂਤੀ ਨਾਲ ਭਰ ਗਿਆ। ਉਸ ਦੇ ਬੱਚੇ ਵੀ ਸੇਵਾ ਤੇ ਨਿਮਰਤਾ ਦੇ ਰਾਹ 'ਤੇ ਤੁਰ ਪਏ। ਪਿੰਡ ਦੇ ਬਜ਼ੁਰਗ ਕਹਿਣ ਲੱਗੇ, "ਵੇਖੋ, ਦਸਵੰਧ ਕੱਢਣ ਨਾਲ ਕਦੇ ਘਾਟਾ ਨਹੀਂ ਹੁੰਦਾ। ਜਿਸ ਨੇ ਗੁਰੂ ਦੀ ਗੱਲ ਮੰਨੀ ਹੈ, ਉਸ ਦਾ ਘਰ ਸੁੱਖਾਂ ਨਾਲ ਭਰ ਗਿਆ।" ਦਸਵੰਧ ਕੱਢਣਾ ਸਿਰਫ਼ ਦਾਨ ਨਹੀਂ, ਇਹ ਵਾਹਿਗੁਰੂ 'ਤੇ ਭਰੋਸੇ ਦੀ ਨਿਸ਼ਾਨੀ ਹੈ। ਜਿੱਥੇ ਗੁਰੂ ਦੇ ਘਰ ਦੀ ਸੇਵਾ ਹੁੰਦੀ ਹੈ, ਉੱਥੇ ਕਦੇ ਘਾਟਾ ਨਹੀਂ ਪੈਂਦਾ। ਜੋ ਕੁਝ ਅਸੀਂ ਵਾਹਿਗੁਰੂ ਨੂੰ ਅਰਪਣ ਕਰਦੇ ਹਾਂ, ਉਹ ਕਈ ਗੁਣਾ ਹੋ ਕੇ ਸਾਡੇ ਜੀਵਨ ਵਿੱਚ ਵਾਪਸ ਆ ਜਾਂਦਾ ਹੈ।